PSPCL ਵੱਲੋਂ ਸਵੈਇੱਛੁਕ ਪ੍ਰਗਟਾਵਾ ਸਕੀਮ, ਜਾਂ ਜਿਹਨੂੰ BDS scheme ਵੀ ਕਹਿੰਦੇ ਆ, ਲੋਡ ਵਧਾਉਣ ਲਈ ਆਪਣੇ ਵਡਮੁੱਲੇ ਖਪਤਕਾਰਾਂ ਲਈ ਲਾਂਚ ਕੀਤੀ ਗਈ ਹੈ। ਇਸ ਵਿੱਚ ਖੇਤੀਬਾੜੀ ਖਪਤਕਾਰ, ਘਰੇਲੂ ਅਤੇ ਵਪਾਰਕ ਖਪਤਕਾਰ ਆਪਣਾ ਲੋਡ ਵਧਾ ਸਕਦੇ ਹਨ। ਇਸ ਦੇ ਵਿੱਚ ਜਿਹੜੇ ਖਪਤਕਾਰਾਂ ਨੂੰ ਲੋਡ ਵਧਾਉਣ ਲਈ ਜਿਹੜਾ ਆ ਪੈਸੇ ਦੀ ਵੀ ਛੋਟ ਦਿੱਤੀ ਗਈ ਹੈ। ਇਸ ਵਿੱਚ ਲਗਭਗ ਲੋਡ ਵਧਾਉਣ ਲਈ ਅੱਧੇ ਪੈਸੇ ਲੱਗਣਗੇ। ਤੇ ਇਸ ਤੋਂ ਬਾਅਦ ਇਹ ਸਕੀਮ ਪਹਿਲਾਂ 24 ਮਈ ਤੱਕ ਸੀ, ਪਰ ਹੁਣ ਇਸ ਦਾ ਵਾਧਾ ਕਰਕੇ 7 ਜੂਨ ਤੱਕ ਕੀਤਾ ਗਿਆ ਹੈ। ਤੇ 7 ਜੂਨ ਤੋਂ ਬਾਅਦ ਜਦੋਂ ਇਹ ਸਕੀਮ ਬੰਦ ਹੋ ਜਾਏਗੀ, ਤਾਂ ਉਸ ਤੋਂ ਬਾਅਦ ਜੇ ਕਿਸੇ ਦਾ ਲੋਡ ਵਾਧੂ ਚੱਲਦਾ ਪਾਇਆ ਜਾਂਦਾ ਹੈ, ਤੇ ਉਸ ਦੌਰਾਨ ਉਹਨੂੰ ਖਪਤਕਾਰ ਨੂੰ ਜੁਰਮਾਨਾ ਪਾਇਆ ਜਾਵੇਗਾ ਤੇ ਲੋਡ ਵਧਾਉਣ ਲਈ ਵੀ ਪੈਸੇ ਜਿਹੜੇ ਆ ਵਾਧੂ ਲੱਗਣਗੇ। ਇਸ ਕਰਕੇ ਬਹੁਮੁੱਲੇ ਖਪਤਕਾਰਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਸਕੀਮ ਦਾ ਫਾਇਦਾ ਉਠਾਉਣ। BDS scheme ਅਧੀਨ ਲੋਡ ਦਾ ਵਾਧਾ ਕਰਨ ਲਈ ਕੋਈ ਜ਼ਿਆਦਾ ਫਾਰਮੈਲਿਟੀ ਕਰਨ ਦੀ ਵੀ ਜ਼ਰੂਰਤ ਨਹੀਂ ਪਏਗੀ। ਇਸ ਵਿੱਚ ਇਕੱਲਾ ਇੱਕ ਸਵੈ ਘੋਸ਼ਣਾ ਪੱਤਰ ਜਿਹੜਾ ਉਹ ਲਿਆ ਜਾਵੇਗਾ ਲੋਡ ਦਾ ਵਾਧਾ ਕਰਨ ਲਈ, ਤੇ ਇਸ ਲਈ ਸਪੈਸ਼ਲ ਜਿਹੜੇ ਆ ਕਾਊਂਟਰ ਵੀ ਲਗਾ ਦਿੱਤੇ ਗਏ ਹਨ।